ਬਾਬਾ ਜੀ ਨੇ ਸਭ ਠੀਕ ਕਰ ਦੇਣਾ ਜੇ, ਬਿਲਕੁਲ ਵੀ ਟੈਨਸ਼ਨ ਨਾ ਲਓ, ਪਰਵਾਹ ਹੀ ਨਾ ਕਰੋ ਕਿਸੇ ਚੀਜ਼ ਦੀ। ਅੱਗੇ ਦਾ ਸੋਚ ਕੇ ਜਿਹੜਾ ਸਟ੍ਰੈਸ ਲੈਂਦੇ ਹੋ ਨਾ, ਬੰਦ ਕਰ ਦਿਓ ਅੱਜ ਤੋਂ। ਅੱਜ ਤੋਂ ਇੱਕੋ ਗੱਲ ਕਹਿਣੀ ਕਿ ਜੋ ਹੋਏਗਾ ਮਾਲਕ ਆਪੇ ਕਰੇਗਾ। ਜਦੋਂ ਆਪਣੀ ਬੇੜੀ ਮਾਲਕ ਦੇ ਹੱਥਾਂ 'ਚ ਛੱਡ ਦੋਗੇ ਨਾ, ਤੇ ਫਿਰ ਤੁਹਾਡੇ ਦਿਮਾਗ 'ਚ ਟੈਨਸ਼ਨ ਨਹੀਂ ਆਏਗੀ। ਜਿੰਨਾ ਤੁਸੀਂ ਸੋਚੀ ਜਾਓਗੇ, ਜਿੰਨੀ ਤੁਸੀਂ ਫਿਕਰ ਕਰੀ ਜਾਓਗੇ ਅੱਗੇ ਦੀ ਫਿਊਚਰ ਦੀ, ਕਿ ਇਹ ਕਿੱਦਾਂ ਹੋਏਗਾ, ਨਹੀਂ ਮੈਂ ਤਾਂ ਇੱਦਾਂ ਚਾਹੁੰਦਾ ਸੀ, ਇੱਦਾਂ ਹੋਣਾ ਚਾਹੀਦਾ, ਗੁਰੂ ਮੇਰੀ ਨਹੀਂ ਸੁਣ ਰਿਹਾ, ਭਗਵਾਨ ਨੂੰ ਮੇਰੀ ਫਿਕਰ ਹੀ ਨਹੀਂ ਹੈਗੀ, ਸਭ ਤੋਂ ਮਾੜੀ ਕਿਸਮਤ ਮੇਰੀ ਬਣਾ ਕੇ ਭੇਜੀ ਹੈ, ਇੱਦਾਂ ਦੀਆਂ ਸ਼ਿਕਾਇਤਾਂ ਕਰੀ ਜਾਓਗੇ ਨਾ, ਤੇ ਤੁਸੀਂ ਕਮਜ਼ੋਰ ਰੋਜ਼ ਪਈ ਜਾਣਾ ਜੇ। ਫਿਰ ਤਾਂ ਥੋੜ੍ਹਾ ਜਿਹਾ ਵੀ ਦੁੱਖ ਆਇਆ ਤੇ ਤੁਹਾਡੇ ਕੋਲ ਸਹਾਰਿਆ ਨਹੀਂ ਜਾਣਾ, ਕਿਉਂਕਿ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਹੀ ਬਹੁਤ ਕਰ ਲਿਆ। ਸਬਰ ਰੱਖੋ ਹਮੇਸ਼ਾ। ਜੇ ਆਪਣੇ ਮਾਲਕ ਦੇ ਪਾਸੇ ਜਾ ਰਹੇ ਹੋ ਤਾਂ ਮਾਲਕ ਤੇ ਵਿਸ਼ਵਾਸ ਪੂਰਾ ਰੱਖੋ ਕਿ ਵੱਡੇ ਵੱਡੇ ਤੂਫਾਨਾਂ 'ਚ ਵੀ ਫਸੇ ਹੋਵੋ ਤਾਂ ਤੁਸੀਂ ਸ਼ਿਕਾਇਤ ਨਾ ਕਰਦੇ ਹੋ ਰੱਬ ਕੋਲੋਂ ਕਿ ਮੈਂ ਫਸ ਗਿਆ। ਤੁਹਾਡੇ ਮੁੱਖ ਤੇ ਮੁਸਕਾਨ ਹੋਵੇ ਤੇ ਤੁਸੀਂ ਇੱਕੋ ਹੀ ਗੱਲ ਕਹੋ, ਮੇਰੇ ਮਾਲਕ ਨੇ ਮੈਨੂੰ ਬਚਾ ਲੈਣਾ। ਤੁਹਾਡੀ ਜਿਹੜੀ ਸ਼ਰਧਾ ਹੈਗੀ ਹੈ ਨਾ, ਜਿਹੜਾ ਤੁਹਾਡਾ ਵਿਸ਼ਵਾਸ ਹੈਗਾ ਆਪਣੇ ਗੁਰੂ ਤੇ, ਉਹੋ ਹੀ ਇੱਥੇ ਮੁਕੱਦਰ ਬਦਲਣ ਦੀ ਤਾਕਤ ਰੱਖਦਾ ਜੇ। ਜਿੰਨੇ ਭਰੋਸਾ ਰੱਖਿਆ, ਜਿੰਨੇ ਵਿਸ਼ਵਾਸ ਕੀਤਾ, ਜਿੰਨੇ ਪਿਆਰ ਕੀਤਾ ਆਪਣੇ ਰੱਬ ਦੇ ਨਾਲ, ਉਹਦੇ ਲਈ ਤਾਂ ਪਰਮਾਤਮਾ ਖੁਦ ਇਸ ਧਰਤੀ ਤੇ ਆਂਦਾ ਜੇ। ਮਾਲਕ ਨੇ ਤੁਹਾਡੀ ਲਾਜ ਰੱਖਣੀ ਰੱਖਣੀ ਹੈ। ਤੁਸੀਂ ਨਾ ਟੈਨਸ਼ਨ ਲਿਆ ਕਰੋ ਕਿ ਕੋਈ ਮੇਰੀ ਬੇਇੱਜ਼ਤੀ ਕਰ ਜਾਏਗਾ, ਕੋਈ ਚਾਰ ਬੰਦਿਆਂ 'ਚ ਮੇਰੇ ਨਾਲ ਗਲਤ ਨਾ ਕਰ ਜੇ। ਕੁਛ ਵੀ ਨਹੀਂ ਇਹ ਗਲਤ ਹੋ ਸਕਦਾ, ਕੋਈ ਮਾੜਾ ਸੋਚ ਵੀ ਨਹੀਂ ਸਕਦਾ, ਕਿਉਂਕਿ ਤੁਹਾਡੀ ਇੱਜ਼ਤ ਬਚਾਉਣ ਲਈ ਮਾਲਕ ਆਪ ਬੈਠਾ ਹੈ। ਮਾਲਕ ਨੂੰ ਬਹੁਤ ਫਿਕਰ ਹੈ। ਮਾਲਕ ਨੂੰ ਫਿਕਰ ਹੈ ਤੁਹਾਡੇ ਘਰ ਰੋਟੀ ਦੀ, ਤੁਹਾਡੇ ਘਰ ਪਰਿਵਾਰ ਦੀ, ਤੁਹਾਡੀ ਨੌਕਰੀ ਦੀ, ਕਾਰੋਬਾਰ ਦੀ, ਹਰੇਕ ਕਾਰਜ ਦੀ ਫਿਕਰ ਮਾਲਕ ਨੂੰ ਜ਼ਿਆਦਾ ਹੈ। ਹਰੇਕ ਕਾਰਜ ਦਾ ਸੋਚਿਆ ਹੈ ਜੇ ਮਾਲਕ ਨੇ, ਬੜੇ ਸੋਹਣੇ ਕੰਮ ਹੋਣੇ ਤੁਹਾਡੇ। ਇਸ ਲਈ ਹੁਣ ਅੱਜ ਤੋਂ ਬਾਅਦ ਸੋਚਣਾ ਛੱਡ ਦਿਓ, ਆਪਣਾ ਅਰਦਾਸ ਕਰਤੀ ਮਾਲਕ ਦੇ ਅੱਗੇ ਜਾ ਕੇ ਸਭ ਕੁਝ ਉਹਦੇ ਹੱਥਾਂ 'ਚ ਹੀ ਰੱਖ ਦਿਓ। ਜੇ ਅੱਜ ਕਿਸੇ ਨੇ ਗੱਲਾਂ ਸੁਣਾਈਆਂ ਹੋਣਗੀਆਂ ਨਾ, ਤੇ ਉਹਨਾਂ ਦੇ ਮੂੰਹ ਵੀ ਆਪੇ ਬੰਦ ਹੋਣਗੇ, ਦੇਖਣਾ ਇੰਨੇ ਵਧੀਆ ਤੁਹਾਡੇ ਕੰਮ ਹੋਣਗੇ। ਮਾਲਕ ਨੇ ਬੜੀ ਅੱਗੇ ਦਾ ਸੋਚਿਆ ਤੁਹਾਡੇ ਲਈ, ਤੁਸੀਂ ਨਾ ਫਿਕਰ ਕਰਿਆ ਕਰੋ। ਸਾਡੀ ਸੋਚ ਉੱਥੋਂ ਤੱਕ ਨਹੀਂ ਜਾ ਸਕਦੀ। ਸੋ ਅੱਜ ਤੋਂ ਬਾਅਦ ਟੈਨਸ਼ਨ ਨਹੀਂ ਲੈਣੀ, ਖੁਸ਼ ਰਿਹਾ ਕਰੋ ਆਪਣੇ ਮਾਲਕ ਦੀ ਰਜ਼ਾ ਦੇ ਵਿੱਚ ਬਹਿ ਕੇ, ਸਭ ਕੁਝ ਵਧੀਆ ਹੋਏਗਾ ਦੇਖਣਾ।